ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣਾ YouTube channel RK59 kennel ਤੇ ਆਪਣਾ ਪੇਜ ਹੈ ਭਾਈ ਜੀ, ਠੀਕ ਹੈ ਨਾ, ਰਵੀ ਧੂਰੀ ਵਾਲਾ Facebook ਤੇ। ਤੇ ਬਾਕੀ ਆਪਾਂ ਤੁਹਾਨੂੰ ਆਈ ਵਾਰ Dog show ਦਿਖਾ ਰਹੇ ਹਾਂ, ਪੰਜਾਬ ਦੇ ਵੀ ਦਿਖਾ ਰਹੇ ਹਾਂ ਤੇ ਕੱਲ ਆਪਣੇ ਰੋਹਤਕ ਦਾ ਵੀ ਤੁਹਾਨੂੰ Dog show ਬਾਰੇ ਦਿਖਾਇਆ ਤੇ ਅੱਜ ਮੋਗਾ ਦੇ ਵਿੱਚ ਸੀਗਾ, ਠੀਕ ਹੈ, Lohara ਦੇ ਵਿੱਚ। ਇਹ ਮੋਗਾ ਦੇ ਵਿੱਚ ਦੂਜਾ ਸ਼ੋਅ ਹੋ ਰਿਹਾ ਤੇ ਬਾਕੀ ਆਪਾਂ ਅੱਗੇ ਤੁਹਾਨੂੰ ਵੀਡੀਓ ਦਿਖਾਵਾਂਗੇ Puppy market ਡੌਗ ਦੇ ਵਿੱਚ ਐਕਟੀਵਿਟੀ ਸਾਰੀਆਂ, ਠੀਕ ਹੈ ਨਾ। ਤੇ ਆਪਣੇ ਜੇ ਇਸ ਤੇ ਨਵੇਂ ਆਏ ਹੋ ਜਾਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਵੀਂ ਨਵੀਂ ਵੀਡੀਓ ਦੇਖਣ ਵਾਸਤੇ ਲਾਈਕ ਤੇ ਕਮੈਂਟ ਕਰੋ। ਸਤਿ ਸ਼੍ਰੀ ਅਕਾਲ ਰਵੀ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਜੀ।
ਆ ਗਏ ਅੱਜ ਵੀਰੇ Dog show ਤੇ ਸੀ ਬਾਈ, ਆਪਣਾ ਮਿੱਤਰ ਸੀਗਾ, ਲਾਗੇ ਹੀ ਇਹਦਾ ਸ਼ਹਿਰ ਪੈ ਜਾਂਦਾ ਬਾਈ ਦਾ।
ਹਾਂਜੀ ਹਾਂਜੀ
ਬਾਕੀ ਆਪਾਂ ਗੱਲ ਕਰਦੇ ਆ ਬਾਈ ਜੀ ਲਵੇ ਨਾ ਜਰਮਨ ਦੇ ਬੱਚੇ ਸੀਗੇ, ਡਬਲ ਕੋਟ ਦੇ ਬਾਈ ਜੀ।
ਹਾਂਜੀ ਬਾਈ, ਡਬਲ ਕੋਟ ਦੇ ਜੀ,
ਬਾਈ ਜੀ ਆਪਣਾ ਕਿ ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ।
ਆਲ ਬਰੀਡ ਦੇ ਵਿੱਚ ਆ ਵਾ।
ਤੇ ਨਾ ਹੁਣ ਫਿਲਹਾਲ ਬਾਈ ਜੀ ਲਵੇ ਜਰਮਨ ਦੇ ਬੱਚੇ ਸੀਗੇ ਤੇ ਇੱਕ ਸਿਰਜੂ ਦਾ ਬੱਚਾ ਪਿਆ ਜੀ, ਠੀਕ ਹੈ ਨਾ।
ਸਿੱਟ ਜੂ ਆ ਜੀ।
ਬਾਕੀ ਆਪਾਂ ਗੱਲ ਕਰਦੇ ਆ ਰੇਟ ਵਾਈਜ਼, ਏਜ ਵਾਈਜ਼ ਤੇ ਡਿਲੀਵਰੀ ਵਾਈਜ਼। ਬਾਈ ਜੀ ਮੇਲ ਹੈ ਤੇ ਜਰਮਨ ਦਾ ਕੀ, ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਭਾਜੀ ਫੀਮੇਲ ਦਾ 10,
ਤੁਸੀਂ ਮੇਲ ਦਾ ਪ੍ਰਾਈਸ ਬਾਈ ਜੀ 15,000 ਰੁਪਇਆ ਕਹਾ ਤੇ ਫੀਮੇਲ ਦਾ 10,000 ਰੁਪਇਆ, ਡਬਲ ਕੋਟ ਦੇ ਵਿੱਚ ਬੱਚੇ ਆ ਜੀ, ਇੱਕ ਇੱਕ ਮਹੀਨੇ ਦੇ, ਠੀਕ ਹੈ ਬਾਈ ਜੀ।
ਫੀਮੇਲ ਦਾ 10,000 ਰੁਪਈਆ। ਡਬਲ ਕੋਟ ਦੇ ਬੱਚੇ ਆ, ਮੰਥ ਇੱਕ ਇੱਕ ਮਹੀਨੇ ਦੇ ਹੋ ਗਏ, 30 30 ਦਿਨ ਦੇ ਬੱਚੇ ਹੋਏ ਆ।
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਲੋਕੇਸ਼ਨ ਜਗਰਾਉਂ ਕੋਲੇ ਪਿੰਡ ਆ ਜੀ ਆਪਣਾ, ਲੋਕਲ ਹੀ ਆ ਜਗਰਾਉਂ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਆਪਣਾ, ਠੀਕ ਹੈ ਨਾ।
ਹਾਂਜੀ ਹਾਂਜੀ, ਆਲ ਦੇ ਵਿੱਚ ਆ।
ਤੇ ਬਾਕੀ ਭਾਜੀ ਆਪਣਾ ਜੇ ਕੋਈ ਬੰਦਾ ਆਪਣਾ ਸਬਸਕ੍ਰਾਈਬਰ ਆਉਂਦਾ ਆ, ਬੱਚੇ ਦੀ ਡਿਲੀਵਰੀ ਆਲ ਓਵਰ ਇੰਡੀਆ ਹੋ ਜੂਗੀ, ਠੀਕ ਹੈ।
ਹਾਂਜੀ ਹਾਂਜੀ, ਆਲ ਓਵਰ ਇੰਡੀਆ ਬਾਈ, ਆਲ ਬਰੀਡ ਦੇ ਵਿੱਚ ਕੰਮ ਆ ਜੀ।
ਤੇ ਆਲ ਬਰੀਡ ਦੇ ਵਿੱਚ ਕੰਮ ਹੈ ਆਪਣਾ, ਠੀਕ ਹੈ। ਬਾਕੀ ਆਪਣਾ ਮੋਬਾਈਲ ਨੰਬਰ ਬੋਲ ਦਈਏ ਭਾਜੀ।
62396 92281, 6239692281।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ ਨਾ। ਤੇ ਲੋਕੇਸ਼ਨ ਹੈਗੀ ਹੈ ਜਗਰਾਉਂ ਦੀ। ਓਕੇ ਭਾਜੀ, thank you ਵੀਰੇ।
Okay, thank you, welcome ਜੀ।
ਸਤਿ ਸ਼੍ਰੀ ਅਕਾਲ ਮਨਪ੍ਰੀਤ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਅੱਜ ਪਹੁੰਚ ਹੀ ਗਏ ਜਗਰਾਉਂ ਵਾਲੇ ਹੈ Dog show ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਦੇਖੋ ਬਾਈ ਜੀ, ਆਪਣੇ ਨਾ ਸਬਸਕ੍ਰਾਈਬਰ ਕਹਿੰਦੇ ਨੇਗੇ ਇੱਕ ਤਾਂ ਲੈਬਰੇ ਬਲੈਕ ਦੇ ਵਿੱਚ ਕਾਫੀ ਰਿਕੁਆਇਰਮੈਂਟ ਆ ਰਹੀ ਸੀਗੀ ਵੀ ਲੈਬਰੇ ਬਲੈਕ ਦੀ ਵੀਡੀਓ ਦਿਖਾਈ ਜਾਵੇ, ਇੱਕ ਪਿਟਬੁਲ ਦੀ। ਤੁਸੀਂ ਪਿਟਬੁਲ ਦੇ ਵਿੱਚ ਬੱਚਾ ਦੇਖ ਹੀ ਸਕਦੇ ਹੋ, ਬਹੁਤ ਅੱਛਾ ਬੱਚਾ ਹੈ ਭਾਜੀ, ਘੁਮਾ ਕੇ ਦਿਖਾਈਏ ਬੱਚਾ।
ਲਓ ਜੀ,
ਦੇਖੋ ਬਾਈ ਜੀ, ਠੀਕ ਹੈ ਨਾ। ਪਿਟਬੁਲ ਦੇ ਵਿੱਚ ਬੱਚੇ ਕਾਫੀ ਮੰਗ ਰਹੇ ਸੀਗੇ ਤੇ ਬਾਈ ਜੀ ਮੈਂ ਕਿਹਾ ਬੱਚੇ ਮਿਲੇ ਆ ਤਾਂ ਵੀਡੀਓ ਬਣਾਈ ਜਾਵੇ। ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਇਹਦਾ ਲੈਬਰੇ ਦਾ ਕੀ ਪ੍ਰਾਈਸ ਹੈ ਤੇ ਕੀ ਏਜ ਹੈ ਜੀ?
ਇਹ ਵੀਰੇ ਫੀਮੇਲ ਆ, ਇਹ 45 ਦਿਨਾਂ ਦੀ ਆ ਤੇ ਇਹਦਾ 5000 ਰੁਪਇਆ ਰੇਟ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਆ ਭਾਜੀ, ਠੀਕ ਹੈ ਜੀ, ਇਹਦਾ ਕੀ ਪ੍ਰਾਈਸ ਜੀ?
ਇਹ ਮੇਲ ਆ ਜੀ, ਇਹਦਾ 7000 ਰੁਪਇਆ ਜੀ।
7000 ਰੁਪਏ।
ਹਾਂਜੀ,
ਤੇ ਬਾਈ ਜੀ ਆਪਣੀ ਕਿਹੜੀ ਕਿਹੜੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਆਪਣਾ?
ਆਲ ਬਰੀਡ ਆ ਵੀਰੇ, ਰਿਟਰੀਵਰ ਹੋ ਗਏ, ਲੈਬਰੇ ਹੋ ਗਏ ਆਪਣੇ ਕੋਲੇ, ਸ਼ਿਡਜੂ ਹੋ ਗਏ, ਸੈਂਟ ਬਰਨਾਰਡ ਹੋ ਗਏ, ਆਲ ਸਟੱਡ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਆਲ ਸਟੱਡ ਹੈ ਬਾਈ ਜੀ ਦੇ ਨਾਲ, ਆਲ ਸਟੱਡ ਸਰਵਿਸ ਵੀ ਹੈ ਤੇ ਆਲ ਹੀ ਉਹ ਹੈ, ਠੀਕ ਹੈ ਨਾ।
ਹਾਂਜੀ,
ਬਰੀਡ ਦੇ ਵਿੱਚ ਡੀਲ ਕਰਦੇ ਨੇ ਬਾਈ ਜੀ। ਬਾਕੀ ਬਾਈ ਜੀ ਆਲ ਇੰਡੀਆ ਡਿਲੀਵਰੀ ਆਪਣੀ, ਠੀਕ ਹੈ ਨਾ?
ਹਾਂਜੀ ਹਾਂਜੀ, ਹੋ ਜਾਂਦਾ। ਹਾਂਜੀ ਵੀਰੇ।
ਤੇ ਬਾਕੀ ਆਪਣਾ ਬਾਈ ਜੀ ਕੰਟੈਕਟ ਨੰਬਰ ਦੱਸ ਦਿਓ ਜੀ।
9814463058।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਦੇ ਵਿੱਚ ਡਿਲੀਵਰੀ ਹੈ। ਤੇ ਬਾਕੀ ਬਾਈ ਜੀ ਓਕੇ, thank you ਬਾਈ ਜੀ।
ਧੰਨਵਾਦ ਵੀਰੇ, ਓਕੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ ਜੀ।
ਬਾਈ ਜੀ ਆਈ ਗਏ ਅੱਜ Dog show ਤੇ?
ਹਾਂਜੀ ਹਾਂਜੀ ਸਰ।
ਬਾਈ ਜੀ ਬਹੁਤ ਦੂਰੋਂ ਆਏ ਨੇਗੇ ਅੱਜ ਤਰਨ ਤਾਰਨ ਸਾਹਿਬ ਤੋਂ, ਠੀਕ ਹੈ ਨਾ, ਮੋਗਾ Dog show ਤੇ।
ਹਾਂ ਹਾਂਜੀ ਹਾਂਜੀ।
ਬਾਈ ਜੀ ਲੈ ਕੇ ਆਏ ਸੀਗੇ ਰੋਡ ਵੇਲਰ ਦੇ ਬੱਚੇ ਤੇ ਗੋਲਡਨ ਰਿਟਰੀਵਰ ਵੀ ਹੈ ਬਾਈ ਜੀ ਲਵੇ।
ਰੌਟ ਵੀਲਰ ਗੋਲਡਨ
ਬਾਈ ਜੀ ਰੋਡ ਵੇਲਰ ਦਾ ਮੇਲ ਫੀਮੇਲ ਕੀ ਪ੍ਰਾਈਸ ਹੈ ਬਾਈ ਜੀ?
ਵੀਰੇ, ਮੇਲ 15,000 ਦਾ, ਫੀਮੇਲ 10 ਦੀ।
ਫੀਮੇਲ ਦੱਸ ਦੇ।
ਹਾਂਜੀ।
ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ, ਬੱਚੇ ਅੱਛੇ ਕੁਆਲਿਟੀ ਦੇ ਨੇਗੇ। ਭਾਜੀ ਘੁਮਾ ਕੇ ਦਿਖਾਈਏ ਬੱਚਾ ਥੋੜਾ।
ਲਓ ਜੀ ਵੀਰੇ,
ਦੇਖੋ ਜੀ ਬੱਚੇ ਦੀ ਕੁਆਲਿਟੀ ਦੱਸਦੀ ਹੈ। ਦੇਖੋ ਬਾਈ ਜੀ ਜਾਇਜ਼ ਆ ਬਾਈ ਜੀ ਨੇ ਰੇਟ ਮੰਗਿਆ, ਉਹੀ ਜੀ ਕੁਆਲਿਟੀ ਦੇ ਬੱਚੇ ਹੈਗੇ ਨੇਗੇ, ਠੀਕ ਹੈ ਨਾ। ਬਾਕੀ ਬਾਈ ਜੀ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣੇ ਤੋਂ ਆਲ ਬਰੀਡ ਦਾ ਕੰਮ ਆ ਵੀਰੇ।
ਆਲ ਬਰੀਡ ਦਾ ਕੰਮ ਹੈ, ਠੀਕ ਹੈ।
ਹਾਂਜੀ।
ਬਾਈ ਜੀ ਦੀ ਪੈਟ ਸ਼ਾਪ ਹੈ ਬਾਈ ਜੀ,
ਪੈਟ ਸ਼ਾਪ ਡਿਸਟ੍ਰਿਕਟ ਤਰਨਤਾਰਨ, ਪਿੰਡ ਭਿੱਖੀਵਿੰਡ, Sumit pet shop, Google ਤੇ ਸਰਚ ਕਰ ਸਕਦੇ।
ਕੀ ਨਾਮ ਹੈ ਪੈਟ ਸ਼ਾਪ ਦਾ ਬਾਈ ਜੀ? Smith pet shop, ਠੀਕ ਹੈ। ਬਾਈ ਜੀ ਤੇ ਨਾ ਪੈਟ ਸ਼ਾਪ ਹੈ, ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਫਿਲਹਾਲ।
ਹਾਂਜੀ।
ਬੱਚਾ ਭਾਈ ਆ ਚੱਕ ਕੇ ਦਿਖਾਈਓ।
ਆਹ ਗੋਲਡਨ ਰਿਟਰੀਵਰ ਆ, ਲੈਬਰਾਡੋਰ ਪਏ ਆ।
ਆਹ ਗੋਲਡਨ ਰਿਟਰੀਵਰ ਦੇਖੋ ਜੀ, ਤੁਸੀਂ ਦੇਖੋ ਕੁਆਲਿਟੀ ਦੇਖ ਹੀ ਸਕਦੇ ਹੋ, ਬੱਚਾ ਦੇਖੋ। ਇਹਦਾ ਭਾਜੀ ਕੀ ਰਿਕੁਆਇਰਮੈਂਟ ਹੈ ਜੀ?
ਇਹਦੇ ਕਿੰਨੇ? 12,000 ਰੁਪਏ।
12,000 ਰੁਪਏ। ਤੇ ਭਾਜੀ ਆਹ ਲੈਬਰੇ ਨੇ ਕਿ
ਆਹ ਲੈਬਰੇ ਨੇ ਸ਼ੋ ਕੁਆਲਿਟੀ ਵੀਰੇ,
ਦਿਖਾਈਓ ਭਾਜੀ। ਦੇਖੋ ਇਹ ਲੈਬਰੇ ਬੱਚੇ ਨੇਗੇ। ਇਹ ਭਾਜੀ ਕੀ ਕੀ ਕੁਛ ਹੈ ਤੇ ਕੀ ਡਿਮਾਂਡ ਹੈ ਫੀਮੇਲ ਦਾ ਜੀ?
6500 ਰੁਪਈਆ ਸਰ ਫੀਮੇਲ ਆ, ਇਹ 4500 ਰੁਪਏ ਦੀ ਫੀਮੇਲ।
ਫੀਮੇਲ ਦੇਖੋ ਬਾਈ ਜੀ, ਦੇਖੋ ਕੁਆਲਿਟੀ ਦਾ ਕੁਆਲਿਟੀ ਗਿਣੀ ਜਾਂਦੀ ਹੈ। ਦੇਖੋ ਬਾਈ ਜੀ ਨੇ 6500 ਰੁਪਏ ਮੰਗਿਆ ਨਾ ਬੱਚੇ ਦਾ, ਤਾਂ ਇਹਦਾ ਫੇਸ ਮਜਲ ਦੇਖ ਲਓ, ਤੇ ਇਹਦਾ 4500 ਮੰਗਿਆ ਤਾਂ ਇਹਦਾ ਫੇਸ ਮਜਲ ਦੇਖ ਲਓ। ਬਾਈ ਜੀ ਵੀ ਕੁਆਲਿਟੀ ਦੇ ਵਿੱਚ ਹੀ ਗੱਲ ਕਰ ਰਹੇ ਨੇ ਕਿ ਵੀ ਕੁਆਲਿਟੀ ਦਾ ਬੱਚਾ ਦਵਾਂਗੇ ਤਾਂ ਉਹੋ ਜਿਹਾ ਮੁੱਲ ਹੋਊਗਾ। ਤੇ ਬਾਕੀ ਬਾਈ ਜੀ ਨੂੰ ਹੋਰ ਪੁੱਛਦੇ ਆ। ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂਜੀ ਹਾਂਜੀ।
ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
8872292307।
ਠੀਕ ਹੈ ਵੀਰੇ। ਬਾਕੀ ਬਾਈ ਜੀ ਆ ਬਾਈ ਜੀ ਦਾ ਨੰਬਰ ਨਾ ਵੀਡੀਓ ਦੇ ਨੀਚੇ ਚੱਲਦਾ ਰਹੂਗਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਜੀ ਨੂੰ।
ਠੀਕ ਹੈ ਜੀ।
ਬਾਕੀ ਬਾਈ ਜੀ ਆਪਣਾ ਕੋਈ ਸਬਸਕ੍ਰਾਈਬਰ ਆਉਂਦਾ ਆ ਪੇਜ ਤੋਂ ਜਾਂ ਫੋਲੋਵਰ ਆਉਂਦਾ ਆ ਤਾਂ ਕੁਝ ਮਾਣ ਤਾਣ ਹੋ ਜਾਊਗਾ?
ਹਾਂ ਹਾਂ ਵੀਰੇ ਜਰੂਰ, ਜੇ ਕੋਈ ਮੇਰੀ ਵੀਡੀਓ ਲਾਈਕ ਸ਼ੇਅਰ ਜੋ ਵੀ ਕਰਕੇ ਆਊਗਾ, ਫੁੱਲ welcome ਹੋਊਗਾ ਉਹਦਾ ਜੀ।
ਠੀਕ ਹੈ, ਠੀਕ ਹੈ ਬਾਈ ਜੀ।
ਓਕੇ, thank you brother.
ਓਕੇ ਬਾਈ ਜੀ, thank you ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਆਈ ਗਏ ਵੀਰੇ ਜਗਰਾਉਂ ਵਾਲੇ Dog show ਤੇ?
ਹਾਂਜੀ।
ਹਾਂ ਬਾਈ ਜੀ, ਕੀ ਕੁਛ ਲਿਆਤਾ ਅੱਜ?
ਆਪਣੇ ਕੋਲ ਵੀਰੇ ਫਰੈਂਚ ਦੇ ਬੱਚੇ ਪਏ ਆ ਮਾਰਲੇ ਦੇ।
ਠੀਕ ਹੈ,
ਇਹ ਦੋ ਅਡਲਟ ਫੀਮੇਲਾਂ ਪਈਆਂ, ਇੱਕ ਮਾਰਲੇ ਸੈਮੀ ਅਡਲਟ, ਇੱਕ ਅਡਲਟ, ਇੱਕ ਸੂਆ ਦਿੱਤਾ ਹੋਇਆ।
ਦੇਖ ਸਕਦੇ ਹੋ ਭਾਜੀ ਫੀਮੇਲ ਆ ਸੇਲ ਨੇ ਭਾਜੀ, ਠੀਕ ਹੈ ਨਾ, ਫੀਮੇਲ ਆ ਸੇਲ ਨੇ ਕੀ ਤੁਸੀਂ ਦੇਖ ਸਕਦੇ ਹੋ ਕੁਆਲਿਟੀ।
ਹਾਂਜੀ, ਇਹ ਸੇਲ ਨੇ।
ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਏਜ ਕੀ ਹੈ ਇਹਦੀ ਫੀਮੇਲ ਦੀ?
ਇਹ ਜੀ ਵੀਰੇ ਇਹਦੀ ਹੈਗੀ 8 ਮਹੀਨੇ, 8 ਮਹੀਨੇ ਦੀ, ਹਾਂਜੀ।
ਮਾਰਲੇ ਵਾਲੇ ਦੀ 8 ਮਹੀਨੇ। ਤੇ ਕੀ ਡਿਮਾਂਡ ਹੈ ਬਾਈ ਜੀ ਇਹਨਾਂ ਦੀ?
ਇਹ 10,000 ਰੁਪਏ ਵੀਰੇ।
10,000 ਰੁਪਇਆ। ਤੇ ਆਹ ਫੀਮੇਲ ਭਾਜੀ?
ਹਾਂਜੀ, ਇਹ ਹੈਗੀ 1.5 ਸਾਲ ਦੀ, ਇਹਦਾ ਇੱਕ ਸੂਆ ਦਿੱਤਾ ਹੋਇਆ ਵਾ।
ਠੀਕ ਹੈ, 1.5 ਸਾਲ ਦੀ ਫੀਮੇਲ ਹੈ, ਇੱਕ ਸੂਆ ਦਿੱਤਾ ਹੋਇਆ ਜੀ, ਚੈੱਕ ਕਰ ਸਕਦੇ ਹੋ।
ਹਾਂਜੀ। ਡੈਨਾ।
ਇਹਦੀ ਕੀ ਡਿਮਾਂਡ ਹੈ?
ਇਹਦੇ ਵੀ 10,000 ਹੀ ਹੈ ਵੀਰੇ।
10,000 ਰੁਪਇਆ। ਬਾਕੀ ਬਾਈ ਜੀ ਫਰੈਂਚ ਦੇ ਵਿੱਚ
ਇਹ ਬੱਚੇ ਆ ਗਏ, ਇੱਧਰ ਗਿਆ ਆ ਫੜੀ ਬੱਬਾ।
ਫਰੈਂਚ ਦੇ ਬੱਚੇ ਵੀਰੇ ਬ੍ਰੈਂਡਲ ਕਲਰ ਦੇ ਵਿੱਚ ਹੈ, ਬੱਚੇ ਮਿਰਚੀ ਮਾਰਲੇ ਦੇ ਵਿੱਚ ਹੈ, ਮਾਰਲੇ ਵੀ ਹੈ ਬਾਈ ਜੀ ਕਲਰ ਦੇ ਵਿੱਚ ਬੱਚੇ ਨੇਗੇ।
ਮਾਰ ਲਿਆ ਵੀਰੇ, ਮਾਰ ਲਿਆ। ਹਾਂ, ਇੱਕ ਅੱਧਾ ਫਰੈਂਚ ਹੋਊਗਾ, ਨਹੀਂ ਮਾਰ ਲਿਆ।
ਬਾਕੀ ਬਾਈ ਜੀ ਗੱਲ ਕਰਦੇ ਆ ਬਾਈ ਜੀ ਨਾਲ। ਵੀਰੇ ਆ ਮਾਰਲੇ ਦੇ ਵਿੱਚ ਇੱਕ, ਇਹ ਦੂਜਾ ਵੀ ਸਮਝ ਲਓ ਹਾਫ ਮਾਰਲੇ ਦੇ ਵਿੱਚ ਆਈ ਹੈ ਸ਼ਾਈਨਿੰਗ।
ਹਾਂਜੀ ਹਾਂ, ਮਾਰਲੇ ਪਾਈਟ ਵਿੱਚ ਆ ਜਾਂਦਾ।
ਹਾਂ, ਪੈਚ ਮਾਰਲੇ ਆਏ ਨੇ। ਬਾਈ ਜੀ ਕੀ ਕੀ ਰਿਕੁਆਇਰਮੈਂਟ ਹੈ ਇਹਦੀ, ਕੀ ਕੀ ਏਜ ਹੈ?
ਇਹ ਵੀਰੇ ਮੇਲ ਦਾ ਆਪਣਾ ਇਹ ਏਜ ਹੈਗੀ ਇਹਨਾਂ ਦੀ 1 ਮਹੀਨਾ, 30 ਦਿਨ ਦੇ ਪੂਰੇ ਹੋਏ ਆ।
ਠੀਕ ਹੈ ਜੀ,
ਤੇ ਮੇਲ ਦਾ ਤਕਰੀਬਨ 8000 ਆ, ਫੀਮੇਲ ਦਾ 6।
ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਕੀ ਬਾਈ ਜੀ ਤੁਹਾਡੀ ਓਨਲੀ ਫਰੈਂਚ ਦੀ ਵਿੱਚ ਹੀ, ਫਰੈਂਚ ਦੇ ਵਿੱਚ ਹੀ ਸਟੱਡ ਸਰਵਿਸ ਹੈ ਤੇ ਫਰੈਂਚ ਦੀ ਹੀ ਆਪਣਾ ਕੰਮ ਹੈ, ਠੀਕ ਹੈ ਨਾ?
ਆਪਣਾ ਇਕੱਲੇ ਫਰੈਂਚ ਦਾ ਹੀ ਵੀਰੇ। ਹਾਂਜੀ, ਸਟੱਡ ਸਰਵਿਸ ਵੀ ਹੈਗੀ ਆਪਣੇ ਮਾਰਲੇ। ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਆਪਣੀ ਜਗਰਾਉਂ ਜੀ, ਬੱਸ ਸਟੈਂਡ ਦੇ ਕੋਲ।
ਜਗਰਾਉਂ, ਠੀਕ ਹੈ।
ਹਾਂਜੀ, ਕੰਟੈਕਟ ਨੰਬਰ 8055662696।
ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ। ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਕੀ ਬਾਈ ਜੀ ਨਾਲ ਇਨਕੁਆਰੀ ਕਰਨੀ ਹੋਵੇ, ਬਾਈ ਜੀ ਦੇ ਨਾ ਫਰੈਂਚ ਦਾ ਕੰਮ ਹੈ ਤੇ ਕਰ ਸਕਦੇ ਹੋ।
Stud service ਵੀ।
ਤੇ ਦੋ ਸਟੱਡ ਸਰਵਿਸ ਵੀ ਹੈ ਤੇ ਫੀਮੇਲ ਆ ਵੀ ਸੇਲ ਨੇਗੀਆਂ।
ਪਰੇ ਲੈ ਜਾ,
ਬਾਈ ਜੀ ਇੱਕ ਆਹ ਫੀਮੇਲ ਵੀ ਬਾਈ ਜੀ ਲਵੇ ਸੇਲ ਹੈ, ਬੀਗਲ ਦੀ ਹੈ, ਸੈਮੀ ਅਡਲਟ ਫੀਮੇਲ ਹੈ, ਪ੍ਰੋਪਰ ਮਾਰਕਿੰਗ ਦੇ ਵਿੱਚ ਹੈ, ਚੈੱਕ ਕਰ ਸਕਦੇ ਹੋ।
ਪ੍ਰੋਪਰ ਮਾਰਕਾ ਵਾ।
ਬਾਈ ਜੀ ਕੀ ਏਜ ਹੈ ਜੀ, ਕੀ ਡਿਮਾਂਡ ਹੈ ਵੀਰੇ?
ਇਹ 8 ਮਹੀਨੇ ਦੀ ਹੈ ਵੀਰੇ। ਡਿਮਾਂਡ ਇਹਦੀ 7000 ਰੁਪਏ ਹੀ ਹੈ।
ਠੀਕ ਹੈ ਵੀਰੇ, ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ ਬਾਈ ਜੀ, ਬੀਗਲ ਦੀ ਫੀਮੇਲ ਵੀ ਸੇਲ ਹੈ।
ਹਾਂਜੀ,
ਤੇ ਬਾਕੀ ਬਾਈ ਜੀ ਓਕੇ, thank you ਜੀ।
ਓਕੇ।
ਸਤਿ ਸ਼੍ਰੀ ਅਕਾਲ ਸੁਖਰਾਜ ਭਾਜੀ, ਕੀ ਹਾਲ ਚਾਲ ਹੈ?
ਵਧੀਆ ਜੀ।
ਆਈ ਗਿਆ ਅੱਜ Dog show ਤੇ?
ਹਾਂਜੀ।
ਦੇਖੋ ਜੀ, ਯੂਨਿਕ ਜੀ ਚੀਜ਼ ਨਾ ਜਦੋਂ ਮੈਨੂੰ Dog show ਦੇ ਵਿੱਚ ਦਿਖਦੀ ਹੈ ਇੱਕ ਅਲੱਗ ਜੀ ਬਰੀਡ, ਤਾਂ ਮੈਨੂੰ ਵੀ ਲੱਗਦਾ ਵੀ ਆਪਣੇ ਸਬਸਕ੍ਰਾਈਬਰਾਂ ਨੂੰ ਦਿਖਾਇਆ ਜਾਵੇ, ਕਿਉਂਕਿ ਕਮੈਂਟਾਂ ਦੇ ਵਿੱਚ ਨਾ ਬਹੁਤ ਚੀਜ਼ਾਂ ਸਾਨੂੰ ਮੈਂਸ਼ਨ ਆਉਂਦੀਆਂ ਨੇ ਵੀ ਆ ਸਾਨੂੰ ਆਹ ਚੀਜ਼ ਬਰੀਡ ਦਿਖਾਓ, ਆਹ ਚੀਜ਼ ਦਿਖਾਓ। ਅੱਜ ਨਾ ਡਬਰਮੈਨ ਦੇ ਬੱਚੇ ਸੀਗੇ ਬਾਈ ਜੀ ਲਵੇ, ਆਪਣੇ ਸੁਖਰਾਜ ਜੀ ਲਵੇ, ਮੈਂ ਕਿਹਾ ਚਲੋ ਆਪਾਂ ਦਿਖਾਈ ਜਾਵੇ ਵੀਡੀਓ ਬਣਾ ਕੇ। ਬਾਈ ਜੀ ਕੀ ਕੁਛ ਹੈ ਇਹ?
ਇਹ ਡਾਬਰਮੈਨ ਆ ਜੀ।
ਡਬਰਮੈਨ ਤਾਂ ਹੈ, ਮੇਲ ਫੀਮੇਲ ਜੀ?
ਹਾਂਜੀ, ਮੇਲ ਫੀਮੇਲ ਆ ਜੀ।
ਮੇਲ ਫੀਮੇਲ ਜੀ।
ਹਾਂਜੀ,
ਭਾਜੀ ਮੇਲ ਦਾ ਪ੍ਰਾਈਸ ਕੀ ਹੈ ਤੇ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
12,000 ਦਾ ਮੇਲ ਹੈ ਜੀ, 8000 ਦੀ ਫੀਮੇਲ ਆ।
ਠੀਕ ਹੈ ਭਾਜੀ। ਤੇ ਭਾਜੀ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਆਪਣਾ?
ਹਾਂਜੀ, ਆਪਣਾ ਡਾਬਰਮੈਨ ਦਾ ਹੀ ਹੈ ਜੀ।
ਸਪੈਸ਼ਲ ਡਬਰਮੈਨ ਦੀ ਹੈ ਤੇ ਲੋਕੇਸ਼ਨ ਆਪਣੀ ਜੀਰਾ ਪੈ ਜਾਂਦੀ ਹੈ ਜੀ, ਠੀਕ ਹੈ ਨਾ?
ਹਾਂਜੀ ਹਾਂਜੀ, ਜੀਰਾ, ਹਾਂਜੀ, ਖਾਸ।
ਤੇ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਹੈ ਭਾਜੀ, ਠੀਕ ਹੈ ਨਾ?
ਹਾਂਜੀ ਹਾਂਜੀ,
ਤੇ ਬਾਕੀ ਆ ਭਾਈ ਜੀ ਡੈਸ਼ ਔਨ ਫੀਮੇਲ ਹੈ ਜੀ, ਇਹ ਸੇਲ ਤੇ ਹੈ।
ਇਹ ਫੀਮੇਲ ਹੈ ਜੀ। ਇਹ ਅਡਲਟ ਆ ਜੀ। ਹਾਂਜੀ,
ਇਹ ਬਾਈ ਜੀ ਡੈਸ਼ ਔਨ the female ਹੈ ਬਾਈ ਜੀ ਲਵੇ ਕੇ ਲੈ ਕੇ ਆਏ ਸੀਗੇ, ਤੇ ਇਹ ਵੀ ਸੇਲ ਦੇ ਵਾਸਤੇ ਹੈ, ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਅੱਛੀ ਕੁਆਲਿਟੀ ਹੈ। ਬਾਈ ਜੀ ਕੀ ਏਜ ਹੈ ਜੀ ਦੀ?
ਇਹ 1.5 ਸਾਲ ਦੀ ਹੈ ਜੀ।
1.5 ਸਾਲ ਦੀ।
ਹਾਂਜੀ ਹਾਂਜੀ, 1 ਲੀਟਰ।
ਤੇ ਇਹ ਲੀਟਰ ਦਿੱਤਾ ਹੋਇਆ ਨੇ ਫੀਮੇਲ? 1 ਲੀਟਰ ਦਿੱਤਾ ਹੋਇਆ। ਬਾਈ ਜੀ ਇਹਦੀ ਕੀ ਡਿਮਾਂਡ ਹੈ ਜੀ?
ਇਹ 2500 ਦੀ ਦੇ ਦੇਵਾਂਗੇ।
2500 ਰੁਪਏ ਦੇ ਦੇਣਗੇ ਬਾਈ ਜੀ।
ਹਾਂਜੀ
ਤੇ ਬਾਈ ਜੀ ਆਪਣਾ ਕੋਈ ਚੈਨਲ ਤੋਂ ਆਂਦਾ, ਸਬਸਕ੍ਰਾਈਬਰ ਆਂਦਾ ਆ, ਤਾਂ ਉਹਨੂੰ ਕੁਝ ਮਾਨਤਾਨ ਹੋਊਗਾ?
ਹਾਂਜੀ, ਪੂਰਾ ਹੋਊਗਾ ਜੀ।
ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਹਾਂਜੀ, ਆਪਣਾ 9984817018 ਜੀ।
ਠੀਕ ਹੈ ਬਾਈ ਜੀ ਦਾ ਨਾ ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਡਬਰਮੈਨ ਦੇ ਬੱਚਿਆਂ ਵਾਸਤੇ। ਬਾਈ ਜੀ ਬੱਚੇ ਘੁਮਾ ਕੇ ਦਿਖਾ ਦਿਓ ਥੋੜੇ।
ਦੇਖੋ ਜੀ, ਠੀਕ ਹੈ ਨਾ, ਟੇਲ ਕ੍ਰੌਪ ਕੀਤੀ ਹੈ ਬਾਈ ਜੀ।
ਹਾਂਜੀ।
ਬਾਈ ਜੀ ਦੇਖੋ, ਇੱਕ ਬਾਈ ਜੀ ਨੇ ਹੋਰ ਵੀ ਫੈਸਿਲਿਟੀ ਦਿੱਤੀ ਹੋਈ ਹੈ, ਟੇਲ ਕ੍ਰੌਪ ਹੈ ਬੱਚਿਆਂ ਦੀ, ਠੀਕ ਹੈ ਨਾ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਭਾਈ, thank you ਜੀ।
ਮਿਹਰਬਾਨੀ।
ਹਾਂਜੀ ਜੈਮਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ ਵਧੀਆ, ਤੁਸੀਂ ਦੱਸੋ?
ਆਈ ਗਏ?
ਹਾਂਜੀ ਹਾਂਜੀ ਵੀਰ।
ਕੀ ਕੁਛ ਲਿਆ ਵੀਰੇ ਅੱਜ?
ਆਪਣੇ ਲਵੇ ਵੀਰੇ ਸਿਰਜੂ ਆ, ਚੌਂ ਚੌਂ ਮੇਲ ਫੀਮੇਲ ਆ ਔਰ ਬਲੈਕ ਕਲਰ ਦੇ ਵਿੱਚ ਆ।
ਠੀਕ ਹੈ,
ਹਸਕੀ ਸੀ, ਹਸਕੀ ਬੱਚਾ ਵੇਚ ਵਿਕ ਗਏ ਆਪਣੇ।
ਠੀਕ ਹੈ। ਦੇਖੋ ਬਾਈ ਜੀ, ਚੌਂ ਚੌਂ ਦੇ ਵਿੱਚ ਬਲੈਕ ਕਲਰ ਦੇ ਵਿੱਚ ਤੇ ਆ ਕਰੀਮ ਕਲਰ ਦੇ ਵਿੱਚ ਚੌਂ ਚੌਂ ਹੈ ਜੀ। ਦੇਖੋ, ਇੱਕ ਨਾ ਸ਼ੋਅ ਦੇ ਵਿੱਚ ਆਂਦਾ ਆ ਬੰਦਾ ਤਾਂ ਇੱਕ ਉਮੀਦਾਂ ਲੈ ਕੇ ਆਂਦਾ ਆ ਵੀ ਚੰਗੀ ਆ। ਜਿਵੇਂ ਅੱਜ ਨਾ ਬਾਈ ਜੀ ਆਏ ਹੋਏ ਸੀਗੇ, ਦੇਖੋ ਬੜੀਆ ਤਿਆਰ ਕਰਕੇ ਬੱਚੇ ਲੈ ਕੇ ਆਏ ਹੋਏ ਨੇਗੇ। ਇੱਕ ਬੱਚੇ ਦਾ ਟਾਈ ਲੱਗੀ ਹੋਈ ਹੈ, ਦੇਖੋ ਕਿੰਨਾ ਬੱਚਾ ਸੋਹਣਾ ਲੱਗ ਰਿਹਾ, ਜਿਵੇਂ ਇੱਕ ਪਾਰਟੀ ਦੇ ਵਿੱਚ ਆਪਾਂ ਤਿਆਰ ਹੋ ਕੇ ਜਾਂਦੇ ਆ ਉਵੇਂ। ਤੇ ਇੱਕ ਆਹ ਬੱਚਾ ਹੈ, ਦੇਖੋ ਬਾਈ ਜੀ, ਇਹਦੇ ਵਿੱਚ ਇੱਕ ਘੁੰਗਰੂ ਪਾਇਆ ਹੋਇਆ, ਠੀਕ ਹੈ ਨਾ। ਇੱਕ ਕੁਆਲਿਟੀ ਅੱਛੇ ਡੌਗ ਔਰ ਬਰੀਡਰ ਦੀ ਨਾ ਪਹਿਚਾਣ ਐਵੇਂ ਹੁੰਦੀ ਹੈ ਵੀ ਜੇ ਆਪਾਂ ਕਿਤੇ ਲੈ ਕੇ ਚੱਲੇ ਆ ਬੱਚਿਆਂ ਨੂੰ ਤਾਂ ਅੱਛਾ ਦਿਖਾਇਆ ਜਾਵੇ, ਵੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ ਬੱਚੇ ਐਂ ਵੀ ਰੱਖ ਕੇ ਸੇਲ ਵਾਸਤੇ ਜਦ ਲੈ ਕੇ ਵੀ ਆਉਂਦੇ ਆ ਤਾਂ ਬੰਦੇ ਕੁਆਲਿਟੀ ਵਾਈਜ਼ ਦੇਖ ਸਕੇ। ਬਾਕੀ ਬਾਈ ਜੀ, ਆਪਣੀ ਵੀਡੀਓ ਦੇ ਵਿੱਚ ਨਾ ਆਪਾਂ ਵੀਡੀਓ ਸ਼ੂਟ ਕਰ ਰਹੇ ਆ ਤਾਂ ਉਹਦਾ ਮਕਸਦ ਇਹ ਹੁੰਦਾ ਆਪਾਂ ਬੱਚੇ ਵਧੀਆ ਕੁਆਲਿਟੀ ਦੇ ਬੱਚੇ ਦੇ ਸਕੀਏ ਆਪਣੇ ਕਸਟਮਰਾਂ ਨੂੰ। ਬਾਕੀ ਜੈਮਲ ਬਾਈ ਜੀ, ਇਹਦਾ ਕੀ ਕੀ ਪ੍ਰਾਈਸ ਹੈ, ਕੀ ਕੀ ਏਜ ਹੈ ਬੱਚੇ ਦੀ?
ਦੇਖੋ ਵੀਰੇ, ਇਹ ਬੱਚਾ ਹੈਗਾ 35 ਦਿਨ ਦਾ, ਮੇਲ ਦਾ ਪ੍ਰਾਈਸ ਹੈਗਾ 15,000, ਫੀਮੇਲ ਦਾ ਪ੍ਰਾਈਸ ਹੈਗਾ 12,000।
ਠੀਕ ਹੈ,
ਬਾਕੀ ਕਲਰ ਦੇ ਹਿਸਾਬ ਨਾਲ ਤੇ ਮਾਰਕਿੰਗ ਦੇ ਹਿਸਾਬ ਨਾਲ ਰੇਟ ਆ ਵੀਰੇ ਇਹਨਾਂ ਦਾ ਸਿਰਜੂ ਦਾ।
ਠੀਕ ਹੈ ਵੀਰੇ। ਬਾਕੀ ਬਾਈ ਜੀ ਘੁਮਾ ਕੇ ਦਿਖਾ ਦਿਓ,
ਇਹ ਦੇਖੋ, ਇਹ ਟਰਾਈ ਕਲਰ ਦੇ ਵਿੱਚ ਆ ਔਰ ਪ੍ਰੋਪਰ ਮਾਰਕਿੰਗ ਦੇ ਵਿੱਚ ਆ।
ਪ੍ਰੋਪਰ ਗੂਗਲ ਵਾਈਜ਼ ਮਾਰਕਿੰਗ ਹੈ ਜਿਵੇਂ ਆਪਾਂ ਕਹਿ ਦਿੰਦੇ ਆ ਜੀ, ਠੀਕ ਹੈ ਨਾ।
ਹਾਂਜੀ, ਉਹ ਚੀਜ਼ ਹੁੰਦੀ ਆ।
ਤੇ ਬਾਕੀ ਇਹ ਚੌਂ ਚੌਂ ਦਾ ਬੱਚੇ ਨੇ।
ਬਾਕੀ ਵੀਰੇ ਚੌਂ ਚੌਂ ਮੇਲ ਆ, ਇਹ 20,000 ਦਾ ਵੀਰ, ਫੁੱਲ ਸੋ ਕੁਆਲਿਟੀ ਮੇਲ ਆ, ਔਰ ਫੀਮੇਲ 15-18,000 ਦੀ ਰੇਂਜ ਦੇ ਵਿੱਚ ਆ।
ਹਾਂਜੀ, ਠੀਕ ਹੈ, ਠੀਕ ਹੈ ਬਾਈ ਜੀ। ਬਾਕੀ ਆ ਵੀ ਬੱਚੇ ਬਾਈ ਜੀ ਚੌਂ ਚੌਂ ਦੀ ਨੇ।
ਹਾਂਜੀ ਹਾਂਜੀ ਵੀਰੇ, ਫੀਮੇਲ ਮੇਲ ਅਵੇਲੇਬਲ ਆਪਣੇ ਕੋਲ।
ਠੀਕ ਹੈ ਬਾਈ ਜੀ। ਆ ਬਲੈਕ ਬੱਚਾ ਬਾਈ ਜੀ, ਇਹ ਬਲੈਕ ਦੇ ਵਿੱਚ ਬੱਚਾ ਬਾਈ ਜੀ ਕੀ ਪ੍ਰਾਈਸ?
ਹਾਂਜੀ ਹਾਂਜੀ ਵੀਰ। ਵੀਰੇ ਇੱਕ ਡਿਮਾਂਡ ਦੇ ਹਿਸਾਬ ਨਾਲ ਹੋ ਜਾਂਦਾ, 20 ਤੋਂ ਪਲੱਸ ਵੀ ਚਲਿਆ ਜਾਂਦਾ ਬੱਚਾ।
ਠੀਕ ਹੈ,
ਹਾਂਜੀ, ਜਿਵੇਂ ਕਿ ਮਾਰਕੀਟ ਦੇ ਵਿੱਚ ਬੱਚਾ ਮਿਲਦਾ ਨਹੀਂ ਤਾਂ 20 ਤੋਂ ਵੀ ਪਲੱਸ ਵਗ ਜਾਂਦਾ।
ਠੀਕ ਹੈ ਬਾਈ ਜੀ। ਆਪਣਾ
ਮਾਰਕੀਟ ਅਪ ਡਾਊਨ ਹੁੰਦੀ ਰਹਿੰਦੀ ਹੈ ਬੱਚਿਆਂ ਦੀ।
ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਜੀ, ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ।
ਹਾਂਜੀ ਹਾਂਜੀ, ਆਲ ਬਰੀਡ ਦੇ ਵਿੱਚ ਹੈ ਵੀਰ।
ਤੇ ਬਾਕੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ।
8264863095 ਵੀਰ।
ਬਾਕੀ ਬਾਈ ਜੀ ਦਾ ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲਦਾ ਰਹੂਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਕੋਈ ਆਪਣਾ ਸਬਸਕ੍ਰਾਈਬਰ ਆਂਦਾ ਜੈਮਲ ਬਾਈ ਤਾਂ ਉਹਨੂੰ ਕੋਈ ਮਾਨਤਾਨ?
ਹਾਂਜੀ, ਮਾਨਤਾਨ ਵੀਰ ਜੀ, ਜੇ ਕੋਈ ਆਪਣਾ ਪੰਜਾਬ ਚੋਂ ਆਉਂਦਾ ਤਾਂ ਡਿਲੀਵਰੀ ਫ੍ਰੀ ਕਰਾਂਗੇ ਜੇ ਤੁਹਾਡੇ ਥਰੂ ਆਉਂਦਾ, ਤੇ ਬਾਹਰਲੀ ਸਟੇਟ ਤੋਂ ਕੋਈ ਵੀ ਕਾਲ ਕਰਦਾ ਆਪਾਂ ਨੂੰ, ਆਪਾਂ ਉਹਨਾਂ ਲਈ ਡਿਸਕਾਊਂਟ ਕਰ ਦਾਂਗੇ।
ਠੀਕ ਹੈ, ਠੀਕ ਹੈ ਬਾਈ ਜੀ। ਬਾਕੀ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਓਕੇ, thank you ਵੀਰੇ।
ਓਕੇ ਵੀਰ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਭਾਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਆਈ ਗਏ ਅੱਜ Dog show ਤੇ?
ਹਾਂਜੀ ਹਾਂਜੀ।
ਉਹ ਆਪਣੇ ਏਰੀਆ 'ਚ Dog show ਹੋਵੇ ਤਾਂ ਬਾਈ ਜੀ ਪਹੁੰਚਣ ਨਾ, ਇਹ ਹੋ ਹੀ ਨਹੀਂ ਸਕਦਾ।
ਹਾਂਜੀ।
ਤੁਸੀਂ ਦੇਖੋ ਕੁਆਲਿਟੀ ਦੇ ਵਿੱਚ ਬਾਈ ਜੀ ਨਾ ਸਿਡਜੂ ਦਾ ਬੱਚਾ ਲੈ ਕੇ ਆਏ ਨੇ ਤੇ ਆਹ ਕਲਚਰ ਟੋਏ ਕਲਚਰ ਹੈ ਬਾਈ ਜੀ, ਕਲਚਰ ਟੋਏ ਦੇ ਵਿੱਚ ਬੱਚਾ ਜੀ।
ਹਾਂਜੀ, ਟੋਏ।
ਤੇ ਬਾਈ ਜੀ ਬਹੁਤ ਦੇਰ ਦੇ ਨਾ ਕੰਘਾ ਮਾਰੀ ਜਾਂਦੇ ਸੀ, ਮੈਂ ਕਿਹਾ ਸਾਹਮਣੇ ਵੀਡੀਓ ਬਾਈ ਜੀ, ਮੈਂ ਕਿਹਾ ਚਲੋ ਵੀਡੀਓ ਬਣਾਈ ਜਾਵੇ ਬਾਈ ਜੀ ਦੀ। ਬਾਈ ਜੀ ਇੰਨੀ ਕਰ ਰਹੇ ਨੇ ਕੋਸ਼ਿਸ਼। ਤੇ ਨੀਚੇ ਪੱਗ ਹੈ ਭਾਜੀ, ਪਮੇਰੀਅਨ ਹੈ,
ਹਾਂਜੀ ਹਾਂਜੀ, ਪੱਕ ਸੇਲ ਹੋ ਗਏ ਜੀ ਬੱਚੇ, ਬਸ ਆਹੀ ਰਹਿ ਗਏ, ਸਾਰੇ ਹੋ ਗਏ ਸੀ।
ਠੀਕ ਆ। ਤੇ ਭਾਜੀ ਆ ਸਿਡਜੂ ਦਾ ਬੱਚੇ ਦਾ ਕੀ ਪ੍ਰਾਈਸ ਹੈ ਤੇ ਕੀ ਏਜ ਹੈ?
ਇਹ ਜੀ ਆਪਾਂ ਦੇ ਦਾਂਗੇ 10,000 ਦਾ, 10,000 ਦਾ। ਹਾਂਜੀ ਹਾਂਜੀ।
10,000 ਦਾ ਮੇਲ ਹੈ ਭਾਜੀ। ਘੁਮਾ ਕੇ ਦਿਖਾ ਦਿਓ ਬਾਈ ਜੀ ਬੱਚਾ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਪੱਗ?
ਬਾਕੀ ਜੀ ਇਹ ਫੀਮੇਲ ਰਹਿ ਗਈ ਕੱਲੀ ਆਪਣੇ ਕੋਲੇ, ਇਹ ਓਨਲੀ ਆਪਾਂ ਜੀ 4500 ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
450 ਉਹਦੀ,
ਠੀਕ ਹੈ, 450 5000।
ਨਹੀਂ ਸੌਰੀ, 4500।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਪਮੇਰੀਅਨ?
ਪਵੇਰੀਅਨ ਜੀ ਇਹ ਆਪਾਂ ਦੇ ਦਾਂਗੇ ਜੀ 3000 ਦੀ ਫੀਮੇਲ।
3000 ਦੀ ਫੀਮੇਲ।
ਹਾਂਜੀ
ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ ਵੀਰੇ?
ਹਾਂਜੀ ਹਾਂਜੀ, ਆਲ ਬਰੀਡ ਚ ਜੀ।
ਉਹ ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ
ਚੋ ਚੋ ਹੋ ਗਿਆ, ਸਾਰੇ ਬਰੀਡਿੰਗ ਮਿਲ ਜਾਂਦੀ ਹੈ ਜੀ ਆਪਣੇ ਕੋਲ।
ਠੀਕ ਹੈ, ਚੌ ਚੌ, ਲੈਬਰੇ, ਬੀਗਲ, ਠੀਕ ਹੈ ਨਾ, ਰਿਟਰੀਵਰ, ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ।
ਹਾਂਜੀ ਹਾਂਜੀ, ਆਲ ਬਰੀਡ। ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਆਪਣੀ ਜੀ ਲੁਧਿਆਣਾ ਧਾਂਦਰਾ ਕੈਨਲ।
ਠੀਕ ਹੈ, ਲੁਧਿਆਣਾ ਧਾਂਦਰਾ ਕੈਨਲ।
ਹਾਂਜੀ, 9803423032।
ਬਾਈ ਦਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਹੈ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਨਾ?
ਹਾਂਜੀ
ਤੇ ਆਲ ਇੰਡੀਆ ਬਾਈ ਜੀ ਡਿਲੀਵਰੀ ਵੀ ਕਰ ਦਿੰਦੇ ਤੇ ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਦਾ। ਨੀਚੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ, thank you ਵੀਰੇ, thank.
ਓਕੇ ਪ੍ਰੀਤ ਭਾਜੀ, thank you.